ਹਾਂਜੀ, ਸਤਿ ਸ੍ਰੀ ਅਕਾਲ ਜੀ, ਮੋਸਟ welcome happy Singh vlog ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੀ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਅੱਜ ਤੁਹਾਡੇ ਲਈ ਲੈ ਕੇ ਆ ਰਹੇ ਨਵੀਂ ਰੈਸਪੀ, ਤੇ ਮੈਂ ਬਣਾਉਣ ਲੱਗੀ ਹਾਂ ਗੋਭੀ ਗਾਜਰ ਸ਼ਲਗਮ ਦਾ ਖੱਟਾ ਮਿੱਠਾ ਅਚਾਰ, ਤੇ ਜੋ ਕਿ ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਹੁੰਦਾ। ਦੇਖਦੇ ਹਾਂ ਆਪਾਂ ਫਿਰ ਕਿਵੇਂ ਤਿਆਰ ਕਰਨਾ, ਕੀ ਕੁਛ ਪੈਣਾ ਇਹਦੇ ਵਿੱਚ, ਕਿਹੜੇ ਕਿਹੜੇ ਮਸਾਲੇ ਪਾਉਣੇ ਆ। ਚਲੋ ਫਿਰ ਤਿਆਰੀ ਕਰਦੇ ਹਾਂ।
ਹਾਂਜੀ, ਆਪਾਂ ਲੈ ਲਈਆਂ ਹੁਣ ਇਹ ਮੂਲੀਆਂ ਤੇ ਇਹਨਾਂ ਨੂੰ ਧੋ ਸਮਾਰ ਕੇ ਛਿੱਲ ਲਿਆ। ਤੇ ਇਹ ਲਈ ਆਪਾਂ ਗਾਜਰ, ਅੱਧਾ ਕਿਲੋ ਹੀ ਮੂਲੀਆਂ ਲਈਆਂ ਤੇ ਅੱਧਾ ਕਿਲੋ ਗਾਜਰ, ਤੇ ਇਹ ਅੱਧਾ ਕਿਲੋ ਲਈ ਆਪਾਂ ਗੋਭੀ ਤੇ ਅੱਧਾ ਕਿਲੋ ਹੀ ਸ਼ਲਗਮ। ਇਹ ਸਾਰੀਆਂ ਸਬਜ਼ੀਆਂ ਨੂੰ ਧੋ ਸਮਾਰ ਕੇ ਛਿੱਲ ਕੇ ਤੇ ਇਹਨਾਂ ਨੂੰ ਧੁੱਪੇ ਸੁਕਾਉਣਾ ਆਪਾਂ। ਤੇ ਪੂਰਾ ਦਿਨ ਅਸੀਂ ਧੁੱਪ ਲਗਾ ਦਿੱਤੀ ਤੇ ਹੁਣ ਵਧੀਆ ਸੁੱਕ ਗਈਆਂ, ਦੇਖ ਸਕਦੇ ਆ ਤੁਸੀਂ, ਪਾਣੀ ਨਹੀਂ ਹੋਣਾ ਚਾਹੀਦਾ ਵਿੱਚ ਇਹਦੇ। ਤੇ ਹੁਣ ਆਪਾਂ ਇਹ ਲਏ ਆ ਜਿਹੜੇ ਮਸਾਲੇ, ਕਿਹੜੇ ਕਿਹੜੇ ਮਸਾਲੇ ਲੈਣੇ ਆਪਾਂ ਤੇ ਕਿੰਨੇ ਕਿੰਨੇ ਲੈਣੇ ਆ। ਇਹ ਲੈਣਾ ਜੀਰਾ ਜੀ ਆਪਾਂ 1.5 ਚਮਚ, 2 ਚਮਚ ਸੌਂਫ ਤੇ 1 ਚਮਚ ਰਾਈ ਤੇ 2 ਚਮਚ ਸਰਸੋਂ ਦੇ ਦਾਣੇ ਤੇ 2 ਚਮਚ ਲੈਣੇ ਆਪਾਂ ਮੇਥੀ ਦਾਣਾ, 4-5 ਵੱਡੀ ਇਲਾਇਚੀ ਤੇ 4-5 ਹੀ ਲੌਂਗ ਲਏ ਆ ਮੈਂ। ਤੁਸੀਂ ਆਪਣੀ ਮਰਜ਼ੀ ਦੇ ਨਾਲ ਘੱਟ ਵੱਧ ਕਰ ਸਕਦੇ ਆ ਕੋਈ ਵੀ ਚੀਜ਼। ਇਹ ਆਪਾਂ ਹੁਣ ਇੱਕ ਬਰਤਨ ਦੇ ਵਿੱਚ 3 ਕੜਛੀਆਂ ਜਿਹੜੀਆਂ ਆਪਾਂ ਲੈਣੀਆਂ ਸਿਰਕੇ ਦੀਆਂ। ਇਹ 3 ਕੜਛੀਆਂ ਆਪਾਂ ਸਿਰਕੇ ਦੀਆਂ ਲੈ ਲਈਆਂ। ਇਹ ਸਬਜ਼ੀਆਂ ਜਿਹੜੀਆਂ ਇਹਨਾਂ ਨੂੰ ਪੂਰੀ ਧੁੱਪ ਲਗਾ ਕੇ ਇਹ ਸੁੱਕ ਚੁੱਕੀਆਂ ਪੂਰੀਆਂ ਹੁਣ, ਕਿਉਂਕਿ ਫਿਰ ਜੇ ਇਹਨਾਂ ਵਿੱਚ ਪਾਣੀ ਰਹਿ ਜਾਵੇ ਤਾਂ ਅਚਾਰ ਖਰਾਬ ਹੋਣ ਦਾ ਡਰ ਰਹਿੰਦਾ। ਚੰਗੀ ਤਰ੍ਹਾਂ ਸੁਕਾ ਲੈਣਾ ਇਹਨੂੰ। ਇਹ ਬਰਤਨ ਦੇ ਵਿੱਚ ਆਪਾਂ ਗੁੜ ਪਾ ਲਿਆ ਥੋੜ੍ਹਾ ਜਿਹਾ। ਗੁੜ ਤੇ ਸਿਰਕਾ ਪਾਸੇ ਰੱਖ ਦਾਂਗੇ ਤਾਂ ਜੋ ਇਹ ਘੁਲ ਜਾਵੇ ਉਦੋਂ ਤੱਕ। ਤੇ ਹੁਣ ਆਪਾਂ ਜਿਹੜੀਆਂ ਸਬਜ਼ੀਆਂ ਉਹ ਇੱਧਰ ਕੱਢ ਲੈਣੀਆਂ ਇੱਕ ਬਰਤਨ ਦੇ ਵਿੱਚ।
ਹੁਣ ਆਪਾਂ ਇੱਕ ਪੈਨ ਲੈ ਕੇ ਤੇ ਇਸ ਵਿੱਚ ਜਿਹੜੇ ਮਸਾਲੇ ਆ ਉਹ ਆਪਾਂ ਰੋਸਟ ਕਰਾਂਗੇ, ਤਾਂ ਜੋ ਜਿਹੜਾ ਮਸਾਲਿਆਂ ਦੇ ਵਿੱਚ ਸਿੱਲਾਪਨ ਜਿਹਾ ਹੁੰਦਾ ਉਹ ਖਤਮ ਹੋ ਜਾਵੇਗਾ ਤੇ ਪੀਸਣ ਦੇ ਵਿੱਚ ਵਧੀਆ ਪੀਸੇ ਜਾਣਗੇ, ਸਿੱਲੇ ਜਿਹੇ ਨਹੀਂ ਰਹਿਣਗੇ। ਇਹ ਸਾਰੇ ਮਸਾਲਿਆਂ ਨੂੰ ਇਕੱਠਿਆਂ ਨੂੰ ਹੀ ਆਪਾਂ ਰੋਸਟ ਕਰਨਾ, ਥੋੜ੍ਹਾ ਜਿਹਾ ਸੇਕ ਲਵਾਉਣਾ, ਜ਼ਿਆਦਾ ਦੇਰ ਤੱਕ ਨਹੀਂ ਭੁੰਨਣਾ ਇਹਨਾਂ ਨੂੰ। ਬਸ ਥੋੜ੍ਹਾ ਥੋੜ੍ਹਾ ਜਿਹਾ ਇਹਨੂੰ ਚਟਕਾਉਣਾ। ਤੇ ਹੁਣ ਮਸਾਲਾ ਜਿਹੜਾ ਉਹਨੂੰ ਇਹ ਹੁਣ ਸੇਕ ਲੱਗ ਚੁੱਕਿਆ। ਤੇ ਹੁਣ ਆਪਾਂ ਜਿਹੜਾ ਸਿਰਕਾ ਤੇ ਗੁੜ ਆ ਇਹਨੂੰ ਗਰਮ ਕਰਾਂਗੇ, ਇਹਦਾ ਘੋਲ ਆ ਜਿਹੜਾ ਤਿਆਰ ਕਰਾਂਗੇ। ਤੇ ਉਨੀ ਦੇਰ ਮਸਾਲੇ ਆ ਜਿਹੜੇ ਇਹ ਮਸਾਲੇ ਗ੍ਰਾਈਂਡ ਕਰਾਂਗੇ। ਜੋ ਇਹ ਵੱਡੀ ਇਲਾਇਚੀ ਆ ਇਹਦੇ ਆਪਾਂ ਬੀਜ ਹੀ ਪਾਉਣੇ ਆ ਤੇ ਛਿਲਕੇ ਨਹੀਂ ਪਾਉਣੇ, ਇਹ ਬੀਜ ਕੱਢ ਲਾਂਗੇ ਵਿੱਚ ਹੀ। 1.5 ਚਮਚਾ ਆਪਾਂ ਲੈਣਾ ਹਲਦੀ ਦਾ ਤੇ 2 ਚਮਚ ਨਮਕ ਤੇ 1 ਚਮਚ ਲੈਣੀ ਆਪਾਂ ਕਾਲੀ ਮਿਰਚ ਤੇ ਬਾਕੀ 1 ਚਮਚਾ ਪਾਉਣਾ ਕਾਲੇ ਨਮਕ ਦਾ। ਨਮਕ ਮਿਰਚ ਆ ਜਿਹੜਾ ਉਹ ਆਪਣੀ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ, ਜਿੰਨਾ ਵੀ ਪਾਉਣਾ ਘੱਟ ਵੱਧ। ਹੁਣ ਆਪਾਂ ਜਿਹੜੇ ਮਸਾਲੇ ਆ ਇਹ ਠੰਡੇ ਹੋ ਚੁੱਕੇ ਆ ਤੇ ਇਹਨੂੰ ਕਰਾਂਗੇ ਗ੍ਰਾਈਂਡ।
ਜੋ ਮਸਾਲੇ ਆ ਇਹ ਜ਼ਿਆਦਾ ਬਰੀਕ ਨਹੀਂ ਪੀਸਣੇ ਹੈਗੇ, ਦਰਦਰੇ ਜਿਹੇ ਪੀਸਣੇ ਆ। ਐਵੇਂ ਦੇ ਦਰਦਰਾ ਜਿਹਾ ਰੱਖਣਾ ਬਸ, ਜ਼ਿਆਦਾ ਬਰੀਕ ਨਹੀਂ ਪੀਸਣਾ। ਹੁਣ ਆਪਾਂ ਇੱਕ ਕੜਾਹੀ ਲੈ ਕੇ ਤੇ ਗਰਮ ਕਰਕੇ ਇਹਦੇ ਵਿੱਚ ਪਾਵਾਂਗੇ ਤੇਲ। ਇੱਕ ਕੱਪੀ ਮੈਂ ਤੇਲ ਦੀ, ਡੇਢ ਕੱਪੀ ਮੈਂ ਤੇਲ ਦੀ ਪਾਈ ਆ। ਇਸ ਨੂੰ ਕਰਨਾ ਪੂਰਾ ਗਰਮ, ਥੋੜ੍ਹਾ ਜਿਹਾ ਨਮਕ ਪਾ ਕੇ। ਤੇ ਹੁਣ ਆਪਾਂ ਇੱਕ ਲਸਣ ਤੇ ਜਿਹੜਾ ਅਦਰਕ ਦਾ ਪੇਸਟ ਬਣਾਇਆ, ਇੱਕ ਇੱਕ ਚਮਚ, ਛੋਟੇ 2 ਚਮਚ, ਵੱਡਾ ਜਿਹੜਾ 1 ਚਮਚ, ਤੇ ਉਹ ਪੀਸ ਕੇ ਤੇ ਇਹਦਾ ਲਗਾਵਾਂਗੇ ਤੜਕਾ। ਇਹਨੂੰ ਬਰਾਊਨ ਹੋਣ ਤੱਕ ਭੁੰਨਣਾ। ਲਓ ਜੀ, ਹੁਣ ਆਪਣਾ ਤੜਕਾ ਜਿਹੜਾ ਇਹ ਭੁੱਜ ਚੁੱਕਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੋ ਆਪਾਂ ਘੋਲ ਤਿਆਰ ਕੀਤਾ ਸੀ, ਲਸਣ ਆਪਣਾ ਅਦਰਕ ਤੋਂ ਬਾਅਦ ਪਾਉਣਾ ਆਪਾਂ ਹੁਣ ਇਹ ਗੁੜ ਤੇ ਸਿਰਕੇ ਦਾ ਘੋਲ। ਤੇ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਹੁਣ ਆਪਾਂ ਜਿਹੜੇ ਮਸਾਲੇ ਗ੍ਰਾਈਂਡ ਕੀਤੇ ਸੀ ਤੇ ਇਹਦੇ ਵਿੱਚ ਪਾ ਦਾਂਗੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਓ ਤਾਂ ਜੋ ਡਲੀਆਂ ਨਾ ਬਣਨ। ਤੇ ਹੁਣ ਆਪਾਂ ਵਿੱਚ ਹੀ ਪਾ ਦੇਣਾ ਇਹਦੇ ਨਮਕ, ਮਿਰਚ, ਹਲਦੀ ਤੇ ਕਾਲਾ ਨਮਕ।
ਤੇ ਇਸ ਨੂੰ ਵੀ ਚੰਗੀ ਤਰ੍ਹਾਂ ਹਿਲਾਓ। ਹੁਣ ਜਿਹੜਾ ਆਪਣਾ ਘੋਲ ਹੈ, ਇਹ ਚੰਗੀ ਤਰ੍ਹਾਂ ਹੁਣ ਰਿੱਝਣ ਲੱਗ ਗਿਆ। ਤੇ ਹੁਣ ਇਸ ਵਿੱਚ ਪਾਵਾਂਗੇ ਆਪਾਂ ਸਬਜ਼ੀਆਂ ਜੋ ਕੱਟੀਆਂ ਹੋਈਆਂ, ਗਾਜਰ, ਗੋਭੀ, ਮੂਲੀ, ਸ਼ਲਗਮ, ਇਹ ਸਾਰੀ ਸਬਜ਼ੀ ਵਿੱਚ ਪਾ ਦਿਆਂਗੇ ਆਪਾਂ। ਇਹਨੂੰ ਵਿੱਚ ਪਾ ਕੇ ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ, ਤਾਂ ਜੋ ਜਿਹੜਾ ਘੋਲ ਆ ਉਹ ਉਹਦੇ ਵਿੱਚ ਇਹ ਚੰਗੀ ਤਰ੍ਹਾਂ ਕੋਟ ਹੋ ਸਕੇ ਸਬਜ਼ੀ ਨੂੰ। ਇਹ ਸਲੋ ਗੈਸ 'ਤੇ ਰੱਖਣਾ ਆਪਾਂ, ਨਾ ਹੀ ਹਾਈ ਗੈਸ ਕਰਨੀ ਹੈ ਤੇ ਨਾ ਹੀ ਜ਼ਿਆਦਾ ਸਲੋ ਕਰਨੀ ਹੈ, ਨੋਰਮਲ ਗੈਸ 'ਤੇ ਪਕਾਉਣਾ ਇਹਨੂੰ। ਤੇ ਪਕਾਉਣਾ ਆਪਾਂ ਇਹਨੂੰ ਇੰਨਾ ਕੀ ਆ, ਮਤਲਬ ਜ਼ਿਆਦਾ ਨਹੀਂ ਪਕਾਉਣਾ ਹੈਗਾ ਸਬਜ਼ੀ ਵਾਂਗ, ਥੋੜ੍ਹਾ ਅੱਧ ਕੱਚਾ ਜਿਹਾ ਰੱਖਣਾ ਇਹਨੂੰ। ਹੁਣ ਇਹ ਦੇਖੋ, ਚੰਗੀ ਤਰ੍ਹਾਂ ਸਬਜ਼ੀਆਂ ਜਿਹੜੀਆਂ ਮਸਾਲੇ ਦੇ ਵਿੱਚ ਇਹਨੂੰ ਕੋਟ ਹੋ ਚੁੱਕਿਆ ਮਸਾਲੇ ਦਾ ਸਾਰਾ, ਤੇ ਇਸੇ ਤਰ੍ਹਾਂ ਇਹਨੂੰ ਮਿਕਸ ਕਰਨਾ ਆਪਾਂ। ਹੁਣ ਜਿਹੜਾ ਅਚਾਰ ਆ, ਇਹ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਹੁਣ ਥੱਲੇ ਰੱਖ ਕੇ ਆਪਾਂ ਠੰਡਾ ਹੋਣ ਲਈ ਰੱਖ ਦਿਆਂਗੇ। ਤੇ ਜਦੋਂ ਇਹ ਠੰਡਾ ਹੋ ਜਾਏਗਾ, ਫਿਰ ਇਹਨੂੰ ਕਿਸੇ ਬਰਤਨ ਵਿੱਚ ਪਾਵਾਂਗੇ। ਇਹ ਦੇਖੋ, ਐਵੇਂ ਦਾ ਬਣ ਗਿਆ ਇਹ। ਹਾਂਜੀ, ਅਚਾਰ ਆ ਜਿਹੜਾ ਬਣ ਕੇ ਤਿਆਰ ਹੋ ਗਿਆ, ਇਹਨੂੰ ਇੱਕ ਮਰਤਬਾਨ ਦੇ ਵਿੱਚ ਕੱਢ ਲੈਣਾ। ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਤੁਸੀਂ ਵੀ ਇਹ ਅਚਾਰ ਬਣਾ ਕੇ ਦੇਖਣਾ। Thanks for watching, ਧੰਨਵਾਦ।